ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਦੋਸਤੋ, ਨੇੜੇ ਪਿੰਡ ਰਹਿ ਜਾਂਦੇ ਆ ਡਗਰੂ, ਮੰਗਾ, ਬਘੇਲਾ, ਡਰੋਲੀ, ਸੋਸਣ, ਇਹ ਆਂਢ ਗੁਆਂਢ ਦੇ ਪਿੰਡ ਹੈ। ਤਲਵੰਡੀ ਸ਼ਹਿਰ ਵੀ ਨੇੜੇ ਹੀ ਰਹਿ ਜਾਂਦਾ, ਦਾਰਾਪੁਰ ਵੀ ਨੇੜੇ ਹੀ ਰਹਿ ਜਾਂਦਾ, ਖਖਰਾਣਾ, ਆਂਢ ਗੁਆਂਢ ਦੇ ਪਿੰਡ ਆ ਇਹ ਸਾਰੇ। ਬਘੇਲੇ ਵਾਲਾ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਸੋਹਣੀ ਚੰਗੇ ਦੁੱਧ ਵਾਲੀ, ਖਾਣ ਪੀਣ ਦੀ ਖੁੱਲੀ, ਚਾਰੂ ਚੂਰੂ ਫੁੱਲ ਹੈ, ਆਹ ਵੈੜ ਵਿਖਾਉਣੀ ਆ। ਪੂਰੀ ਚਮਕ ਦਮਕ ਵਾਲੀ ਹੈ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਸੀਲ ਸਾਊ ਵੀ ਫੁੱਲ ਹੈ। ਇਹ ਸੇਲ ਹੈ, ਵਿਕਾਊ ਆ, ਮੁੱਲ ਵੀ ਜਾਇਜ਼ ਹੀ ਹੋਊ। ਇਨਫੋਰਮੇਸ਼ਨ ਲੈ ਦਿੰਨਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਈਏ ਬਾਈ।
ਮੇਰਾ ਨਾਮ ਲਖਵੀਰ ਸਿੰਘ ਆ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
97810 56025, 97810 56025।
ਕਿੰਨਵਾਂ ਸੂਆ ਲਖਵੀਰ ਬਾਈ?
ਵੀਰੇ ਤੀਜਾ ਸੂਆ, ਸਾਹੀਵਾਲ ਦਾ ਕ੍ਰਾਸ ਹੈ HF ਚ। ਮਹੀਆਂ ਵਰਗਾ ਦੁੱਧ ਦੇਊਗੀ।
ਠੀਕ ਹੈ।
ਆਮ ਹੀ ਡਿਮਾਂਡ ਸਾਨੂੰ ਫੋਨ ਲਾ ਕੇ ਵੀ ਲਾ ਕੇ ਅਗਲਾ ਸਾਹੀਵਾਲ ਦਾ ਕ੍ਰਾਸ ਲੈਣਾ ਸੀ।
ਠੀਕ ਹੈ।
ਉਹ ਚੀਜ਼ ਹੈ।
ਕਿੰਨੇ ਦਿਨ ਲੈ ਜਾਊ?
ਦਿਨ ਲੈ ਜਾਊ 7-8 ਬਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂ ਬਈ 15-16 ਲੀਟਰ, ਗਾਰੰਟੀ ਹੈ ਇਹ ਚੀਜ਼ ਦੀ।
ਆਹ ਵੱਡੀ ਵੈੜ ਇਹਨਾਂ ਦਾ ਪਿਆ ਦੇਣਾ।
ਹਾਂ ਹਾਂ, ਰੰਗ ਬਾਜ ਆ, ਸੋਹਣੀ ਆ।
ਸੀਲ ਸਾਊ?
ਸੀਲ ਸਾਊ ਦਾ ਵੀਰੇ ਕੋਈ ਓੜਾ ਬੰਦਾ ਹੀ ਨਹੀਂ ਦਾ ਕਰਮ ਵਾਲੀ ਦਾ।
ਦੋਸਤੋ, ਸੀਲ ਸਾਊ ਫੁੱਲ ਹੈ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਵਿਰਲਾ ਵਿਰਲਾ ਥਣ ਲੱਗਾ ਦੂਰੀ ਦੂਰੀ ਤੋਂ।
ਨਹੀਂ, ਆਮ ਘਰੇ ਦੁੱਧ ਪੀਣ ਵਾਲੇ ਭੈਣ ਭਰਾ ਦੀ ਹਰੇਕ ਦੀ ਡਿਮਾਂਡ ਹੁੰਦੀ ਬਾਈ ਯਾਰ ਸੀਲ ਵੈੜ ਲੈਣੀ ਆ।
ਲੇਵਾ ਬਥੇਰਾ ਕੱਢੂ ਬਾਈ, ਢਿੱਲਾਂ ਹੀ ਢਿੱਲਾਂ ਲੈ।
ਹਾਂ, 2 ਕਿਲੋ ਦੁੱਧ ਭਾਵੇਂ ਘੱਟ ਦੇ ਪਰ ਹੋਵੇ ਸੀਲ, ਸਾਡੀਆਂ ਬੁੜੀਆਂ ਚ ਆਉਂਦੀਆਂ।
ਆਹ ਵੇ ਅੱਗੋਂ ਪਿੱਛੋਂ ਜਿੱਥੋਂ ਮਰਜੀ ਆ, ਲੱਤਾਂ ਲੁੱਤਾਂ ਤੇ ਲੈ। ਮੈਂ ਹੀ ਆ ਇੱਕ।
ਕਿਹੜੀ ਹੈ ਬਾਹਰ ਨੂੰ? ਦੋਸਤੋ, ਬਾਈ ਕਹਿੰਦਾ ਇੱਕ ਹਿਸਾਬ ਦੀ ਮੈਂਹ ਹੀ ਆ, ਮੱਝ ਵਰਗਾ ਦੁੱਧ ਹੋਊ। 16 ਕਿਲੋ ਵਾਂਗੂ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਇਹਨਾਂ ਤਾਂ ਨਾਰਮਲ ਹੀ ਪਿਆਉਣਾ ਚਾਹੀਦਾ ਕਿਉਂਕਿ ਵੈੜ ਵੱਡੀ ਹੈ, ਵਜਨ ਚੰਗਾ, ਥਣ ਭਾਂਡੇ ਦੀ ਸਾਫ ਸੁਥਰੀ ਆ, ਹਵਾਨਾ ਵੀ ਸੋਹਣਾ, ਖੁੱਲੇ ਭਾਂਡੇ ਦੀ ਆ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ ਕਿਉਂਕਿ ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਪਈਆਂ ਬਹੁਤ ਆ। ਦਿਨ ਲੈ ਜਾਣੇ ਆ 4-5, 5 ਦਿਨ ਦੀ ਕੱਚੀ ਮੰਨ ਲਓ।
ਐ ਰੱਸਾ ਛੱਡ ਕੇ ਪਲੇਟ ਉਠਾ ਬਈ ਆ, ਕੋਈ ਨੰਦ ਵਿਚਾਰੇ ਨਹੀਂ ਕਰਮ ਵਾਲੀ ਨੂੰ।
ਪੰਜਾਂ ਕੁ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ, ਜਿੱਦਣ ਵੱਛੀ ਦਿਨਾਂ ਤੇ ਤਿਆਰ ਹੋ ਜਾਂਦੀ ਹਵਾਨਾ ਦੁੱਧ ਨਾਲ ਬੌਲੀ ਨਾਲ ਭਰ ਲੈਂਦੀ ਆ। ਇਹ ਵੇਨਜ ਵੀ ਮੋਟੀਆਂ ਹੋ ਜਾਣਗੀਆਂ, ਝੁਰੜੀ ਵਾਲਾ ਥਾਣ।
ਥਣਾਂ ਦੀ ਵੀ ਗਾਰੰਟੀ ਹੋਊ ਆਪਣੀ ਯਾਰ, ਕੱਦ ਕਾਠ ਦੀ ਵੀ ਗਾਰੰਟੀ ਹੋਊ।
ਠੀਕ ਹੈ।
ਕਈ ਵਾਰੀ ਭੈਣ ਭਰਾ ਸਿੱਧੀ ਵੀ ਮੰਗਾਉਣਾ ਚਾਹੁੰਦਾ ਨਾ, ਥਣਾਂ ਦੀ ਤੇ ਕੱਦ ਕਾਠ ਦੀ ਗਾਰੰਟੀ ਹੋਊ, ਵਜਨ ਦੀ ਗਾਰੰਟੀ ਹੋਊ, ਜਿਹੜਾ ਉਹ ਕਹਿੰਦਾ ਉਹੀ ਨਿਕਲੂ।
ਸਹੀ ਆ। ਦੋਸਤੋ, ਬਾਈ ਕਹਿੰਦਾ ਸਾਰੇ ਕਾਸੇ ਦੀ ਆਪਣੀ ਗਾਰੰਟੀ ਹੋਊਗੀ, ਥਣਾਂ ਦੀ, ਕੱਦ ਕਾਠ ਦੀ, ਦੁੱਧ ਦੀ, ਜਿੰਨਾ ਕੁਛ ਕਿਹਾ ਓਨੇ ਕਾਸੇ ਦੀ ਗਾਰੰਟੀ ਹੋਊ। ਐਂ ਨਹੀਂ ਹੋਊਗਾ ਕਿ ਤੁਸੀਂ ਆਨਲਾਈਨ ਬਾਈ ਕਹਿੰਦਾ ਮੰਗਾ ਲਓ ਤੇ ਨਿੱਕੀ ਜਿਹੀ ਨਿਕਲ ਜੂਗੀ।
ਪੂਰੀ ਜਾਨ ਵਾਲੀ ਵਹਿੜ ਹੈ, ਕੱਦ ਕਾਠ ਵਾਲੀ ਹੈ, ਦੁੱਧ ਵੀ 16-17 ਕਿਲੋ ਖੁੱਲਾ ਪਿਆ ਜੂ ਤੇ ਹੋਊ ਵੀ ਮੱਝ ਵਰਗਾ। ਤੇ ਮੁੱਲ ਮੱਝ ਨਾਲੋਂ ਹੋਣਾ ਅੱਧਾ। 16-17 ਕਿਲੋ ਦੁੱਧ ਵਾਲੀ ਮੱਝ ਲੈਨੇ ਆ, 1.25 ਲੱਖ ਦੀ ਆਉਂਦੀ ਹੈ ਤੇ ਫੰਡਰ ਮੱਝ ਵਾਲਾ ਮੁੱਲ ਹੋਣਾ। ਮੈਨੂੰ ਆਫ ਕੈਮਰਾ ਬਾਈ ਨੇ ਦੱਸਤਾ ਸੀਗਾ ਕਿ ਆਪਾਂ ਇੰਨਾ ਮੁੱਲ ਕਰਨਾ ਜਾਇਜ਼। ਮੈਂ ਕਿਹਾ ਜਮਾਂ ਜਾਇਜ਼ ਆ। ਬਾਕੀ ਹੁਣ ਤੁਹਾਨੂੰ ਦੁਬਾਰਾ ਬਾਈ ਦੇ ਮੂੰਹੋਂ ਹੀ ਸੁਣਾ ਦਿੰਨੇ ਆ। ਜਾਇਜ਼ ਆ ਮੁੱਲ ਲਖਵੀਰ, ਅਗਲਾ ਆਵੇ ਤੇ ਆਉਂਦਾ ਲੈ ਜਾ।
55,000 ਰੁਪਈਆ ਵੀਰੇ, 55,000।
55,000 ਦੀ।
ਹਾਂ,
ਦੋਸਤੋ, ਜਮਾਂ ਜਾਇਜ਼ ਮੁੱਲ 50 ਤੇ।
ਯਾਨੀ ਆਹ ਕੋਈ ਨਿਕਲੂਗਾ ਜਿਹੜਾ ਕੋਈ ਹੈਗਾ, ਇਹ ਨਹੀਂ ਗੱਲ ਵੀ ਬਾਅਦ ਚ ਵੀ ਹੋਰ ਕੋਈ ਨਹੀਂ ਨਿਕਲਦਾ।
ਸਹੀ ਆ। 55,000 ਦੀ ਦੇ ਦੇਣੀ ਆ। ਐ ਨਹੀਂ ਹੋਊਗਾ ਕਿ ਇੱਥੇ ਆਓ ਤੁਸੀਂ ਦੂਰੋਂ ਚੱਲ ਕੇ ਤੇ ਇੱਥੇ ਕਤੂਰੇ ਕੀ ਜਿੱਡੀ ਵਹਿੜ ਨਿਕਲ ਜੇ। ਪੂਰੀ ਜਾਨ ਵਾਲੀ ਵੱਛੀ ਆ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਰੰਗ ਬਾਜੀ ਵੀ ਆ, ਸੋਹਣੀ ਵੀ ਆ, ਰੰਗ ਵੀ ਸੋਹਣਾ, ਚਮਕ ਵਾਲੀ ਆ।
ਹਾਂ, ਵਹਿੜ ਵੀ ਚਮਕ ਦਮਕ ਵਾਲੀ ਪੂਰੀ ਆ, ਸ਼ੀਸ਼ੇ ਵਾਂਗੂ ਚਮਕਦੀ, ਐ ਨਹੀਂਗਾ ਕਿ ਕੋਈ ਰੁੱਖਾ ਜਿਹਾ ਪਿੰਡਾ ਨਹੀਂ, ਪੂਰੀ ਸ਼ਾਈਨਿੰਗ ਪਿੰਡੇ 'ਚ ਆ, ਕੋਈ ਧਫੜੀ ਨਹੀਂ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਦੁੱਧ 16-17 ਕਿਲੋ ਪਿਆ ਜੂ, ਮੁੱਲ ਜਾਇਜ਼ ਹੀ ਆ। 55,000 ਦੀ ਬਾਈ ਕਹਿੰਦਾ ਦੇ ਦੇਣੀ ਆ, 55,000 ਚੋਂ ਮਾਨ ਤਾਨ ਹੋ ਜੂ। ਦੋਸਤੋ, ਖਾਣ ਪੀਣ ਦੀ ਖੁੱਲੀ ਆ। ਸਹੀ ਮਾਇਨੇ ਪਸ਼ੂ ਦੁੱਧ ਉਹੀ ਵੱਧ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੋਵੇ, ਝਾਰੂ ਹੋਵੇ। ਜਿਹੜਾ ਕੁਛ ਪਾਤਾ ਤੇ ਉਹੀ ਛਕ ਲਿਆ। ਕੁੱਖ ਜੀ ਤੁਸੀਂ ਵੇਖ ਸਕਦੇ ਹੋ ਤਾਂ ਤੱਕ ਲਾਈ ਬੈਠੀ ਕਿਉਂਕਿ ਰੱਜੀ ਆ ਤੇ ਖਾਣੋਂ ਫੇਰ ਵੀ ਨਹੀਂ ਹਟਦੀ। ਪੂਰੀ ਝਾਰੂ ਵੈੜ, ਤੀਜਾ ਸੂਆ, ਮੱਝ ਵਰਗਾ ਦੁੱਧ ਹੋਊ, 16-17 ਕਿਲੋ ਦੁੱਧ ਪਿਆ ਜੂ, ਮੁੱਲ ਜਾਇਜ਼ ਹੀ ਆ 55,000। ਮੌਕੇ ਤੇ ਥੋੜਾ ਘਣਾ ਛੋੜ ਛੱਪਾ ਮਾਣ ਤਾਣ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਹੁਣ ਤਾਂ ਰੁੱਤ ਵੀ ਵਧੀਆ ਆ ਗਈ, ਸਿਆਲ ਆ ਗਏ ਆ, ਜਿੰਨੀ ਸੇਵਾ ਕਰ ਲਓਗੇ ਓਨਾ ਚੋਲੋਗੇ। ਬਾਕੀ ਕੋਈ ਉੱਦਾਂ ਬੁੱਢੀ ਵਹਿੜ ਨਹੀਂ, ਤੀਜਾ ਸੂਆ, 5-6 ਸੂਏ ਵਧੀਆ ਦੁੱਧ ਪਿਆ ਜੂਗੀ। ਜੇ ਐਰਕੀ ਦਾ ਸੂਆ ਦੁੱਧ ਪੀ ਕੇ ਆਉਂਦੇ ਸੂਏ ਨੂੰ ਵੇਚੋਗੇ ਤਾਂ ਵੀ 55-60 ਹਜ਼ਾਰ ਦੀ ਵਿਕ ਜਾਣੀ ਆ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਆ। ਤੇ ਸਾਲ ਨੂੰ ਇਹੀ ਵਹਿੜ ਜੇ ਤੁਸੀਂ ਸੇਲ ਕਰਦੇ ਆ ਤਾਂ ਵੀ 5-4 ਹਜ਼ਾਰ ਨਾਲ ਰਲਾ ਕੇ ਜਾਊ ਤੇ ਜਿਹੜਾ ਸਾਲ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।